ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਡਾਕਟਰ ਬਖਸ਼ੀਸ਼ ਕੁਮਾਰ ਹੀਰਾ ਜੀ।
ਸਾਡੇ ਚੈਨਲ ਵੱਲੋਂ ਪਹਿਲਾਂ ਤਾਂ ਤੁਹਾਨੂੰ ਜਿਹੜੀਆਂ ਹੈਗੀਆਂ ਚੈਨਲ 'ਚ ਤੁਹਾਡੇ ਸਾਡੇ 'ਚ ਸਵਾਗਤ ਹੈ ਤੁਹਾਡਾ। ਜੈ ਭੀਮ ਜੀ।
ਜੈ ਭਾਰਤ ਜੀ।
ਤੁਸੀਂ ਜਿਹੜਾ ਹੈਗਾ ਅੱਜ ਲੰਗਰ ਲਗਾਇਆ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਪੂਰਬ ਆਗਮਨ ਤੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਗੱਲਾਂ ਤਾਂ ਦਿਲ ਵਿੱਚ ਬਹੁਤ ਆ ਠੀਕ ਹੈ, ਪਰ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੂੰਗਾ ਆਪਣੇ ਮੁਹੱਲਾ ਨਿਵਾਸੀਆਂ ਦਾ, ਜਿਨ੍ਹਾਂ ਨੇ ਇਸ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸੋਚਿਆ ਕਿ ਅਸੀਂ ਆਪਣੇ ਮੁਹੱਲੇ ਦੇ ਵਿੱਚ ਲੰਗਰ ਲਗਾਉਣਾ ਧੰਨ ਧੰਨ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦਾ।
ਜੀ।
ਔਰ ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਮੁਹੱਲਾ ਨਿਵਾਸੀਆਂ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਰੀ ਸੰਗਤ ਨੂੰ ਜੈ ਗੁਰੂਦੇਵ। ਅੱਜ ਬਹੁਤ ਹੀ ਸੁਭਾਗਿਆ ਭਰਿਆ ਸਮਾਂ ਹੈ, ਬਹੁਤ ਹੀ ਖੁਸ਼ੀਆਂ ਭਰਿਆ ਸਮਾਂ ਹੈ ਕਿ ਅੱਜ ਸਾਡੇ ਮੁਹੱਲਾ ਨਿਊ ਆਜ਼ਾਦ ਨਗਰ, ਬਹਾਦਰ ਕੇ ਰੋਡ, ਗਲੀ ਨੰਬਰ 12 ਦੇ ਵਿੱਚ ਧੰਨ ਧੰਨ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਔਰ ਪੂਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਦਰਸ਼ਨ ਦਿੱਤੇ ਔਰ ਲੰਗਰ ਦੀ ਰੌਣਕ ਨੂੰ ਵਧਾਇਆ ਔਰ ਲੰਗਰ ਦੇ ਵਿੱਚ ਸੇਵਾਵਾਂ ਨਿਭਾਈਆਂ। ਔਰ ਬਹੁਤ ਧੰਨਵਾਦੀ ਹਾਂ ਮੈਂ ਸਾਰੇ ਮੁਹੱਲਾ ਨਿਵਾਸੀਆਂ ਦਾ, ਜਿਨ੍ਹਾਂ ਨੇ ਅੱਜ ਇਸ ਲੰਗਰ ਨੂੰ ਨੇਪਰੇ ਚੜ੍ਹਾਉਣ ਦੇ ਵਿੱਚ ਆਪਣਾ ਸਹਿਯੋਗ ਪਾਇਆ, ਯੋਗਦਾਨ ਦਿੱਤਾ। ਔਰ ਧੰਨਵਾਦ ਕਰਦਾ ਹਾਂ ਤੁਹਾਡੇ ਚੈਨਲ ਦਾ, ਜਿਨ੍ਹਾਂ ਨੇ ਇੱਥੇ ਆ ਕੇ ਸਾਡੀ ਲੰਗਰ ਦੀ ਸ਼ੋਭਾ ਨੂੰ ਵਧਾਇਆ ਔਰ ਮੇਲੇ ਦੀ ਰੌਣਕ ਵਧਾਈ ਆ ਔਰ ਉਸ ਦੁਨੀਆ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਇਹ ਜਿਹੜਾ ਲੰਗਰ ਹੈ, ਤੁਸੀਂ ਹਰ ਸਾਲ ਲਗਾਉਂਦੇ ਹੋ ਜੀ?
ਹਾਂਜੀ, ਇਹ ਲੰਗਰ ਹਰ ਸਾਲ ਲਗਾਇਆ ਜਾਂਦਾ ਹੈ, ਪਰ ਆਹ 4 ਕੁ ਸਾਲ ਤੋਂ ਨਹੀਂ ਸੀ ਲਗਾਇਆ ਜਾ ਰਿਹਾ। ਫਿਰ ਕਿਉਂਕਿ ਮੇਰੀ ਦਾਸ ਦੀ ਸੇਵਾ ਜਿਹੜੀ ਆ ਕਾਂਸ਼ੀ ਬਨਾਰਸ ਲੱਗ ਜਾਂਦੀ ਆ, ਇਸ ਕਰਕੇ ਉਸ ਦਿਨ ਤੇ ਨਹੀਂ ਇੱਥੇ ਹੁੰਦਾ। ਤੇ ਬਨਾਰਸ ਤੋਂ ਆ ਕੇ ਫਿਰ ਅਸੀਂ ਇਹ ਉਪਰਾਲਾ ਕੀਤਾ ਤੇ ਸਾਰੀਆਂ ਸੰਗਤਾਂ ਨੇ ਕਿਹਾ ਲੈ ਵੀ ਆਪਾਂ ਅੱਗੇ ਲੰਗਰ ਲਗਾਉਂਦੇ ਸੀ, ਬੜਾ ਵਧੀਆ ਸੀਗਾ, ਲੈ ਵੀ ਦੁਬਾਰਾ ਤੋਂ ਸ਼ੁਰੂ ਕੀਤਾ ਜਾਵੇ।
ਔਰ ਦਾਸ ਨੇ ਸਾਰਿਆਂ ਦੀ ਹੈਲਪ ਲੈ ਕੇ, ਸਾਰਿਆਂ ਦਾ ਸਹਿਯੋਗ ਲੈ ਕੇ ਅੱਜ ਇਸ ਲੰਗਰ ਨੂੰ ਅਸੀਂ ਸ਼ੁਰੂ ਕੀਤਾ ਹੈ।
ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਮਾਜ ਨੂੰ ਇਹ ਸੁਨੇਹਾ ਦੇਣਾ ਚਾਹਾਂਗੇ ਲੈ ਵੀ ਸਾਰੇ ਹੀ ਇੱਕ ਨੀਚੇ ਤੋਂ ਉੱਪਰ ਉੱਠੋ, ਨੀਚੇ ਪੱਧਰ ਤੋਂ ਉੱਪਰ ਉੱਠੋ। ਆਪਣੇ ਆਪ ਨੂੰ ਇਹ ਨਾ ਸੋਚੋ ਲੈ ਵੀ ਅਸੀਂ ਕੁਛ ਨਹੀਂ ਕਰ ਸਕਦੇ, ਬਹੁਤ ਕੁਛ ਕਰ ਸਕਦੇ ਹਾਂ, ਠੀਕ ਹੈ ਨਾ? ਸਮਾਜ ਨੂੰ ਮੈਂ ਇਹ ਕਹੂੰਗਾ ਲੈ ਵੀ ਧੰਨ ਧੰਨ ਸਤਿਗੁਰੂ ਜਗਤਗੁਰੂ ਰਵਿਦਾਸ ਮਹਾਰਾਜ ਜੀ ਦਾ ਜਦੋਂ ਵੀ ਪ੍ਰਕਾਸ਼ ਪੁਰਬ ਆਉਂਦਾ ਆ, ਠੀਕ ਹੈ ਜੀ, ਆਪਣਾ ਪੂਰੀਆਂ ਖੁਸ਼ੀਆਂ ਦੇ ਨਾਲ ਮਨਾਓ, ਹਰ ਇੱਕ ਦਾ ਸਹਿਯੋਗ ਲਓ। ਇਹ ਨਹੀਂ ਲੈ ਵੀ ਅਸੀਂ ਇਕੱਲੇ ਤੁਰ ਪਈਏ, ਹਰ ਇੱਕ ਦਾ ਸਹਿਯੋਗ ਲਓ, ਕਿਉਂਕਿ ਅੱਜ ਮੈਂ ਦੇਖਦਾ ਸਾਡੇ ਮੁਹੱਲਾ ਨਿਵਾਸੀਆਂ ਨੇ ਪੂਰਾ ਨਾ ਸਹਿਯੋਗ ਕੀਤਾ। ਅਸੀਂ ਸਹਿਯੋਗ ਲੈ ਕੇ ਤੁਰੇ ਹਾਂ ਤੇ ਬਹੁਤ ਵਧੀਆ ਉਪਰਾਲਾ ਹੋਇਆ ਤੇ ਬਹੁਤ ਵਧੀਆ ਲੰਗਰ ਦੀਆਂ ਸੇਵਾਵਾਂ ਚੱਲੀਆਂ। ਔਰ ਸਾਰੇ ਸਮਾਜ ਨੂੰ ਵੀ ਮੈਂ ਇਹੀ ਸੰਦੇਸ਼ ਦੇਣਾ ਚਾਹੂੰਗਾ, ਇਹੀ ਬੇਨਤੀ ਕਰਨਾ ਚਾਹੂੰਗਾ ਕਿ ਹਰ ਇੱਕ ਨੂੰ ਨਾਲ ਲੈ ਕੇ ਚੱਲੋ, ਇੱਕ ਉੱਪਰ ਉੱਠ ਕੇ ਚੱਲੋ।